ਆਹਾ, ਬੱਚਾ, ਮਸਲੇ ਸਾਰੇ ਹੱਲ ਕਰ ਦਾਂਗੇ, ਜੇਬਾਂ ਨੋਟਾਂ ਨਾਲ ਭਰ ਦਾਂਗੇ, ਖੋਲ ਦਿਆਂਗੇ ਸਾਰੇ ਰਾਹ। ਆ ਪਿਆ ਹਾਂ ਬਾਬਿਆਂ ਨੇ ਇੱਕ ਕੱਪ ਚਾਹ।
ਉਹ ਬਾਬਾ, ਜਿਹੜੇ ਨੋਟਾਂ ਨਾਲ ਸਾਡੀਆਂ ਜੇਬਾਂ ਭਰਨ ਡਿਆ, ਉਹਨਾਂ ਚੋਂ ਚਾਹ ਹੀ ਪੀ ਲਾ।
ਓਏ ਨਾਥਾਂ ਨੂੰ ਇਦਾਂ ਨਹੀਂ ਬੋਲੀਦਾ। ਓ ਯਾਰ, ਕਰੀ ਇੱਕ ਕੱਪ ਹੋਰ।
ਬੱਲੇ ਸ਼ੇਰਾ, ਬੜੇ ਵੱਡੇ ਦਿਲ ਵਾਲਾ ਏ। ਬਾਬੇ ਤੇਰੀ ਸੇਵਾ ਵੇਖ ਕੇ ਪ੍ਰਸੰਨ ਹੋਏ, ਤੈਨੂੰ ਇੱਕ ਚੀਜ਼ ਦਈਏ ਤੇ ਸਾਂਭ ਲੇਗਾ?
ਉਹ ਬਾਬਾ, ਸਾਂਭ ਤੇ ਲਊਂਗਾ ਪੈਸੇ, ਪਰ ਚਾਹ ਜੋਗੀ ਆ।
ਤੇ ਬਾਬਿਆ ਕਿਹੜਾ ਇੱਕੀ ਹਜ਼ਾਰ ਮੰਗ ਲਿਆ, ਰੁਪਈਆ ਢਾਈ ਸੌ ਕੱਢ।
ਉਹ ਬਾਬਾ, ਦੇ ਦੇ, ਤੈਨੂੰ ਇੱਕੀ ਹਜ਼ਾਰ ਹੀ ਦੇਣਾ ਸੀ ਜੇ ਕਿਤੇ ਸਾਨੂੰ ਲੋਨ ਮਿਲ ਜਾਂਦਾ ਤੇ।
ਤੇ ਕੋਈ ਨਹੀਂ, ਜਦੋਂ ਮਿਲ ਜੂਗਾ ਉਦੋਂ ਦੇ ਦਿਓ।
ਉਹ ਬਾਬਾ, ਲੋਨ ਵੀ ਕਿਹੜਾ ਸੌਖੇ ਮਿਲ ਜਾਂਦੇ ਆ। ਉਹ ਵੀ ਕਹਿੰਦੇ ਜਾਂ ਗਹਿਣਾ ਦੋ ਤੇ ਜਾਂ ਘਰ ਦੀ ਰਜਿਸਟਰੀ ਦੋ। ਸਾਡੇ ਕੋਲ ਤੇ ਉਹ ਵੀ ਹੈ ਨੀਗੀ।
ਤੇ ਕੋਈ ਨਹੀਂ, ਜਿਹਦੇ ਕੋ ਹੋਊਗੀ ਉਹਦੇ ਕੋ ਕਢਾ ਲਿਓ। ਨਾਥ ਚੱਲੇ ਆ।
ਸਤਿ ਸ੍ਰੀ ਅਕਾਲ ਡੈਡੀ ਜੀ। ਸਤਿ ਸ੍ਰੀ ਅਕਾਲ ਮੰਮੀ ਜੀ।
ਹਾਂਜੀ ਕਾਕਾ ਜੀ, ਕਿੱਧਰ ਆਉਣੇ ਹੋਏ?
ਆਪਣੀ ਘਰ ਵਾਲੀ ਨੂੰ ਲੈਣ ਆਇਆ ਸੀ।
ਆ ਟੁੱਟੇ ਜਿਹੇ ਮੋਟਰਸਾਈਕਲ ਤੇ ਖੜ ਕੇ ਉਹਨੂੰ ਬਾਲੇ ਵਾਲੇ ਕੋਠੇ 'ਚ ਰੱਖੇਗਾ, ਜਿਹਦੀ ਛੱਤ ਦਾ ਪਤਾ ਹੀ ਕੋਈ ਨਹੀਂ ਕਦੋਂ ਡਿੱਗ ਜਾਣੀ ਹੈ। ਜਾਂ ਫੇਰ ਦੇਗਾ ਤੈਨੂੰ ਕੋਈ ਘਰ ਰਾਖੀ ਕਰਨ ਲਈ?
ਜਿੱਦਾਂ ਦਾ ਵੀ ਹੈਗਾ, ਘਰ ਤਾਂ ਹੈਗਾ ਨਾ ਮੈਥੋਂ।
ਕੀ ਪਤਾ ਆਪਣਾ ਹੈ ਕਿ ਕਿਸੇ ਹੋਰ ਦਾ ਹੈ।
ਤੇ ਜਿਹਦੇ ਤੁਸੀਂ ਰਹਿਣ ਦੇ, ਇਹ ਵੀ ਕੀ ਪਤਾ ਤੁਹਾਡਾ ਆਪਣਾ ਕਿਸੇ ਹੋਰ ਦਾ।
ਜ਼ਬਾਨ ਸੰਭਾਲ ਕੇ ਗੱਲ ਕਰ, ਅਸੀਂ ਤੇਰੇ ਵਰਗੇ ਝੂਠੇ ਬੰਦੇ ਨਹੀਂ।
ਤੇ ਮੈਂ ਕਿਵੇਂ ਮੰਨ ਲਾਂ ਕਿ ਤੁਸੀਂ ਸੱਚੇ ਜੋ?
ਰੁਕ ਤੂੰ, ਮੈਂ ਤੈਨੂੰ ਹੁਣੇ ਦੱਸਦਾ ਸੀ ਸੱਚੇ ਕਿੱਦਾਂ।
ਹੋਰ ਮੰਮੀ ਜੀ, ਠੀਕ ਠਾਕ ਜੇ?
ਆਲਾ ਫੜ, ਦੇਖ ਲਾ, ਕਿ ਹੋਰ ਵੀ ਸਬੂਤ ਚਾਹੀਦਾ ਤੈਨੂੰ ਕੋਈ?
ਇਹੋ ਜਿਹੇ ਕਾਗਜ਼ ਤਾਂ ਤੁਸੀਂ ਮੇਰੇ ਕੋਲ ਜਿੰਨੇ ਮਰਜ਼ੀ ਲੈ ਲਓ, ਕੀ ਪਤਾ ਤੁਸੀਂ ਨਕਲੀ ਨਹੀਂ ਬਣਾ ਕੇ ਰੱਖੇ।
ਕਾਕਾ, ਜੇ ਕੁਝ ਵੇਖਿਆ ਹੋਏ ਤੇ ਅਸਲੀ ਨਕਲੀ ਦਾ ਪਤਾ ਲੱਗੇ ਨਾ। ਉਹ ਜੇ ਆਪ ਨੂੰ ਸਮਝ ਨਾ ਹੋਏ, ਕਿਸੇ ਸਿਆਣੇ ਬੰਦੇ ਤੋਂ ਚੈੱਕ ਕਰਾ ਲਾ, ਤੇਰਾ ਭੁਲੇਖਾ ਦੂਰ ਹੋ ਜੂ।
ਤੇ ਚਲੋ ਵਿਖਾ ਲੈਨੇ ਆ।
ਚੱਲ, ਮੈਂ ਵੀ ਤੇਰੇ ਨਾਲ ਚੱਲਦਾ। ਹਾਂ, ਹੋ ਗਈ ਤਸੱਲੀ ਕਿ ਹਜੇ ਵੀ ਯਕੀਨ ਨਹੀਂ ਹੋਇਆ ਤੈਨੂੰ?
ਨਹੀਂ, ਜਿੱਦਾਂ ਤੁਸੀਂ ਕਿਹਾ ਉਦਾਂ ਹੀ ਆ ਸਾਰਾ ਕੁਝ। ਮੈਨੂੰ ਮਾਫ ਕਰ ਦਿਓ, ਮੈਂ ਗੁੱਸੇ 'ਚ ਤੁਹਾਨੂੰ ਪਤਾ ਨਹੀਂ ਕੀ ਕੁਝ ਬੋਲ ਗਿਆ।
ਮਾਫ ਤਾਂ ਤੈਨੂੰ ਕਾਕਾ ਉਦਣ ਹੀ ਕਰਾਂਗੇ ਜਿੱਦਣ ਤੂੰ ਆਪਣੇ ਝੂਠ ਨੂੰ ਸੱਚ ਕਰੇਗਾ ਤੇ ਕੁਝ ਬਣਾ ਕੇ ਵਿਖਾਏਗਾ, ਤੇ ਉਹ ਤੇਥੋਂ ਹੋਣਾ ਨਹੀਂ।
ਇਹ ਨਾ ਨਾ ਹੋਏ ਮੈਂ ਸਾਰਾ ਕੁਝ ਕਰ ਲਾਂ ਤੇ ਤੁਸੀਂ ਬਾਅਦ ਚ ਮੁੱਕਰ ਜਾਓ।
ਉਹ ਅਸੀਂ ਖਾਨਾ ਬਦੋਸ਼ ਹਾਂ, ਸਾਡੀ ਕੋਈ ਜ਼ਬਾਨ ਨਹੀਂ ਹੈਗੀ? ਉਹ ਜੇ ਤੈਨੂੰ ਮੇਰੇ ਤੇ ਯਕੀਨ ਨਹੀਂ, ਮੇਰਾ ਅੰਗੂਠਾ ਲਵਾ ਲਾ ਕੋਰੇ ਕਾਗਜ਼ ਤੇ।
ਤੇ ਲਾ ਦਿਓ ਫਿਰ, ਮੈਨੂੰ ਪੱਕਾ ਹੋ ਜਾਊਗਾ। ਸਤਿ ਸ੍ਰੀ ਅਕਾਲ ਡੈਡੀ ਜੀ, ਪੈਰੀ ਪੈਣਾ। ਇੱਕ ਖੁਸ਼ਖਬਰੀ ਜੀ ਦੇਣੀ ਸੀ। ਗੱਡੀ ਤੇ ਬੁਲਟ ਤੇ ਆਪਾਂ ਕਰਾਤਾ ਬੁੱਕ, ਉਹ ਘਰ ਦਾ ਇੰਤਜ਼ਾਮ ਵੀ ਹੋ ਗਿਆ ਵਾ, ਬਸ ਰਜਿਸਟਰੀ ਰਹਿ ਗਈ ਆ ਇਕੱਲੀ। ਥੋੜੇ ਦਿਨਾਂ ਨੂੰ ਉਹ ਵੀ ਹੋਈ ਨਹੀਂ ਆ, ਬਸ ਤੁਸੀਂ ਤਿਆਰੀ ਰੱਖੋ। ਆਇਆ ਲਓ ਮੈਂ ਥੋੜੇ ਦਿਨਾਂ ਤੱਕ ਤੁਹਾਡੇ ਕੋਲ ਵੀ।
ਉਹ ਭਾਬੀ, ਇੱਧਰ ਵੀ ਫੜਾ ਦੇ।
ਉਹ ਤੂੰ ਅਜੇ ਰੱਜਿਆ ਨਹੀਂ ਆ?
ਖਾ ਲੈਂਦੇ ਹਾਂ, ਸਾਰੀ ਉਮਰ ਰੋਟੀਆਂ ਖਵਾ ਛੱਡੀਆਂ।
ਲੈ ਸੋਹਣਿਆ।
ਬੜਾ ਵੀ ਸੋਹਣਾ ਹੈ। ਉਹ ਜਦੋਂ ਇਹ ਪੰਜਾਂ ਕੁ ਮਹੀਨਿਆਂ ਦਾ ਸੀ ਨਾ, ਮਾਤਾ ਨੇ ਕੀ ਕੀਤਾ ਵੀ ਇਹਦੀ ਨਜ਼ਰ ਲਾਉਣ ਵਾਸਤੇ ਵਾਰੀਆਂ ਮਿਰਚਾਂ ਤੇ ਲੱਗੀ ਚੁੱਲ੍ਹੇ ਸੁੱਟਣ।
ਅੱਛਾ, ਫਿਰ ਸੜ ਗਈਆਂ?
ਆਹੋ, ਸੜ ਗਈਆਂ ਹੱਥ 'ਚ ਹੀ।
ਉਹ ਭਾਬੀ, ਇਹਦੀ ਵੀ ਸੁਣ ਲਾ। ਇੱਕ ਵਾਰੀ ਮੈਨੂੰ ਮਾਤਾ ਦੱਸਦੀ, ਆਂਦੀ ਘਰੋਂ ਲੜ ਕੇ ਤਾਂ ਪੰਜ ਰੁਪਏ ਲੈ ਗਿਆ। ਅਹੇ ਜੀ ਮੈਂ ਮੂੰਗਫਲੀ ਖਾਣੀ। ਉੱਥੇ ਜਾ ਕੇ ਦੁਕਾਨ ਵਾਲੇ ਨੂੰ ਆਂਦਾ ਪੰਜਾਂ ਦੀ ਮੂੰਗਫਲੀ ਦੇ ਦੋ, ਉਹਨੇ ਦੇਤੀ। ਆਂਦਾ ਪੰਜਾਂ ਦੀ ਮੂੰਗਫਲੀ ਇੰਨੀ ਕੁ। ਉਹ ਗਾੜੀਆਂ ਆਂਦਾ ਜਾ ਫੇਰ ਘਰੋਂ ਤੋੜਾ ਲੈ ਆ।
ਅੱਛਾ, ਫਿਰ?
ਤੇ ਫਿਰ ਕੀ, ਇਹ ਸੱਚੀ ਲੈ ਗਿਆ। ਉਹਨਾਂ ਉਸੇ ਤੋੜੇ 'ਚ ਪਾ ਕੇ ਇਹਨੂੰ ਕੁੱਟਿਆ। ਵੈਸੇ ਭਾਬੀ, ਤੈਨੂੰ ਉਮੀਦ ਸੀ ਕਿ ਤੂੰ ਏਡੀ ਛੇਤੀ ਵਾਪਸ ਆ ਜਾਏਂਗੀ?
ਐਨੀ ਛੇਤੀ? ਮੈਨੂੰ ਤੇ ਲੱਗਾ ਸੀ ਕਦੇ ਨਹੀਂ ਆਉਣਾ। ਇਹ ਤਾਂ ਡੈਡੀ ਨੇ ਤੋਰਤਾ। ਜੇ ਮੇਰਾ ਭਰਾ ਇੱਥੇ ਹੁੰਦਾ, ਉਹਨੇ ਤੇ ਮੈਨੂੰ ਤੁਹਾਡੇ ਨਾਲ ਕੀ ਘੱਲਣਾ ਸੀ, ਤੁਹਾਨੂੰ ਹੀ ਪਿੰਡੋਂ ਕੱਢ ਦੇਣਾ ਸੀ। ਸ਼ੁਕਰ ਮਨਾਓ ਉਹਨੂੰ ਹਜੇ ਕੁਝ ਪਤਾ ਨਹੀਂ ਲੱਗਾ।
ਹਾਂਜੀ।
ਉਹ ਅੰਕਲ ਜੀ, ਐਡਾ ਵੱਡਾ ਲੋਨ ਲਿਆ, ਉਹਦੀ ਵੀ ਪਹਿਲੀ ਕਿਸ਼ਤ ਅੜਾ ਕੇ ਬਹਿ ਗਏ ਜੇ। ਕੀ ਗੱਲ, ਹੁਣ ਤੇ ਦਿਨ ਵੀ ਪੰਦਰਾਂ ਟੱਪ ਗਏ ਉੱਤੇ।
ਉਹ ਕਿਹੜਾ ਲੋਨ, ਕਿਹੜੀ ਕਿਸ਼ਤ? ਉਹੀ ਤੇ ਲੋਨ ਲਿਆਈ ਨਹੀਂ ਕਦੀ, ਨਾ ਹੀ ਸਾਨੂੰ ਲੋੜ ਪਈ ਕਦੀ।
ਆਹ ਦੇਖੋ ਜੀ, ਆ ਤੁਹਾਡੇ ਫਾਰਮ ਸਬਮਿਟ ਹੋਏ ਆ। ਆਹ ਤੁਹਾਡੀ ਰਜਿਸਟਰੀ ਘਰ ਦੀ, ਤੇ ਆਹ ਦੇਖੋ, ਆਹ ਤੁਸੀਂ ਅੰਗੂਠਾ ਲਾਇਆ ਜੇ।
ਸਾਡੀ ਰਜਿਸਟਰੀ ਤੁਹਾਡੇ ਕੋਲ ਕਿੱਦਾਂ ਚਲੀ ਗਈ? ਰਜਿਸਟਰੀ ਤਾਂ ਸਾਡੇ ਕੋਲ ਵੀ ਪਈ ਹੈ। ਉਹ ਰੁਕੋ, ਮੈਂ ਦੋ ਮਿੰਟ ਦਿਖਾਣਾ ਤੁਹਾਨੂੰ, ਰੁਕੋ। ਆਹ ਦੇਖੋ ਸਾਡੇ ਘਰ ਦੀ ਰਜਿਸਟਰੀ।
ਉਹ ਅੰਕਲ ਜੀ, ਆਹ ਤਾਂ ਕਲਰ ਫੋਟੋ ਕਾਪੀਆਂ ਨੇ।
ਪਰ ਅਸਲੀ ਰਜਿਸਟਰੀ ਤੁਹਾਡੇ ਕੋਲ ਕਿੱਦਾਂ ਚਲੀ ਗਈ?
ਇਹ ਨਹੀਂ ਪਤਾ ਸਾਨੂੰ, ਤੇ ਕਿਸ਼ਤ ਲੈਣ ਘੱਲਿਆ ਉਹਨਾਂ ਤੁਹਾਡੇ ਡਾਕੂਮੈਂਟ ਦੇ ਕੇ।
ਅ, ਹਾਂ ਹਾਂ, ਮ- ਮ- ਮੈਂ ਮੈਂ ਕੱਲ ਕੱਲ ਦਫ਼ਤਰ ਆ ਕੇ ਗੱਲ ਕਰਦਾ।
ਕੱਲ ਨੂੰ ਪਹੁੰਚ ਜਿਓ ਫਿਰ ਟਾਈਮ ਨਾਲ।